ਹਾਂ, ਇੱਥੇ ਰੁਕਦੇ ਹਾਂ 2 ਮਿੰਟ, ਚੱਲਦੇ ਹਾਂ ਪਾਰਕ, ਚੱਲਦੇ ਹਾਂ, ਪਾਰਕ ਮੇਂ ਚਲਤੇ ਹੈਂ। ਜਿਹੜੀ ਬੱਸ ਆਈ ਸੀ, ਉਸੇ ਬੱਸ ਦੇ ਵਿੱਚ ਅਸੀਂ ਪਹਿਲਾਂ ਵੀ ਆਏ ਸੀ। ਦੇਖੋ ਕਿੰਨੀ ਸੋਹਣੀ ਪਾਰਕ ਹੈ ਇੱਥੇ, ਕਿੰਨੀ ਵਧੀਆ ਜਗ੍ਹਾ ਹੈ। ਕੋਲ ਹੀ ਚਰਚ ਹੈ। ਰੋਮਾਨੀਆ ਵਿੱਚ ਹਮੇਸ਼ਾ ਮੇਰੇ ਮੂੰਹ 'ਚੋਂ ਨਿਕਲਦਾ ਰੋਮਾਨੀਆ, ਰੋਮਾਨੀਆ ਕੰਟਰੀ। Clock time. ਕੌਂਸਟਾਂਟਾ ਦੀ ਇੱਕ ਬੜੀ ਵਧੀਆ ਪਾਰਕ ਦੇ ਵਿੱਚ ਅਸੀਂ ਵਿਰਾਜਮਾਨ ਹੋਣ ਲੱਗੇ ਹਾਂ। ਥੋੜ੍ਹੀ ਦੇਰ ਬੈਠਾਂਗੇ, ਇੰਜੋਏ ਕਰਾਂਗੇ, ਫਿਰ ਅੱਗੇ ਚੱਲਾਂਗੇ ਤਾਂ ਕਿ ਤੁਹਾਨੂੰ ਇੱਥੇ ਦਾ ਵਿਊ ਦਿਖਾ ਸਕੀਏ। ਬਹੁਤ ਹੀ ਵਧੀਆ ਪਾਰਕ ਹੈਗੀ, ਬਹੁਤ ਹੀ ਵਧੀਆ। ਅਸੀਂ ਅਕਸਰ ਸ਼ਾਮ ਨੂੰ ਇੱਥੇ ਆ ਕੇ ਬੈਠਦੇ ਹਾਂ ਜਦੋਂ ਛੁੱਟੀ ਦਾ ਮਾਹੌਲ ਹੁੰਦਾ, ਛੁੱਟੀ ਦਾ ਟਾਈਮ ਹੁੰਦਾ। ਉਮੀਦ ਕਰਦਾ ਕਿ ਤੁਹਾਨੂੰ ਇਹ ਦ੍ਰਿਸ਼ ਬਹੁਤ ਵਧੀਆ ਲੱਗਣਗੇ। ਤੁਹਾਨੂੰ ਯਾਦ ਹੋਵੇਗਾ, ਮੈਂ ਇਸ ਤੋਂ ਪਹਿਲਾਂ ਵੀ ਇੱਕ ਬਲੌਗ ਬਣਾਇਆ ਸੀਗਾ ਜਿਹਦੇ ਵਿੱਚ ਮੈਂ ਤੁਹਾਨੂੰ ਇੱਥੇ ਲੈ ਕੇ ਆਇਆ ਸੀ। ਇਹ ਉਹੀ ਪਾਰਕ ਹੈ ਜਿਹਦਾ ਵਿਊ ਅਕਸਰ ਦੇਖਣ ਨੂੰ ਬਹੁਤ ਹੀ ਵਧੀਆ ਲੱਗਦਾ, ਬਹੁਤ ਹੀ ਵਧੀਆ ਲੱਗਦਾ, ਸੁਹਾਵਣਾ ਜਿਹਾ। ਵਿਸਾਖੀ ਦੇ ਮਾਹੌਲ 'ਤੇ ਅਸੀਂ ਇੱਥੇ ਵੀਡੀਓ ਬਣਾਈ ਸੀ। ਤੇ ਅਸੀਂ ਇਕੱਠੇ ਹੋਏ ਹਾਂ ਅਤੇ ਅਕਸਰ ਜਦੋਂ ਅਸੀਂ ਇਕੱਠੇ ਹੁੰਦੇ ਹਾਂ, ਇਸ ਪਾਰਕ ਦੇ ਵਿੱਚ ਆ ਜਾਂਦੇ ਹਾਂ, ਆਪਣਾ ਟਾਈਮ ਸਪੈਂਡ ਕਰੀਦਾ ਅਤੇ ਸੋਹਣੀਆਂ ਸੋਹਣੀਆਂ ਗੱਲਾਂ ਬਾਤਾਂ ਕਰੀਦਾ। ਕੀ ਕਹਿੰਦੇ ਹੋ ਜੀ?
ਬਹੁਤ ਬਹੁਤ ਵਧੀਆ ਦ੍ਰਿਸ਼ ਹੈ ਜੀ ਇੱਥੋਂ ਦਾ, ਪਾਰਕ ਦਾ। ਬਹੁਤ ਹੀ।
ਬਸ ਇਸੇ ਤਰ੍ਹਾਂ ਹੱਸਦੇ ਖੇਡਦੇ ਜ਼ਿੰਦਗੀ ਨੂੰ ਕਵਰ ਕਰਦੇ ਪਏ ਹਾਂ। ਤੁਹਾਡੇ ਨਾਲ ਵੀ ਅਸੀਂ ਸਾਂਝਾ ਕਰ ਰਹੇ ਹਾਂ ਇੱਥੋਂ ਦਾ ਮਾਹੌਲ।
ਕਿੰਨੇ ਸੋਹਣੇ ਬੂਟਿਆਂ ਦੀ ਕਟਿੰਗ ਹੋਈ ਹੈ ਇੱਥੇ। ਆਹ ਦੇਖੋ, ਇਹਦੀ ਕਟਿੰਗ ਹੋਣੀ ਬਾਕੀ ਆ, ਬਟ ਇਹਦੀ ਕਟਿੰਗ ਹੋ ਚੁੱਕੀ ਆ। ਕਬੂਤਰ ਤੁਸੀਂ ਦੇਖ ਸਕਦੇ ਹੋ, ਵਾਹ, ਉਹ ਵੀ ਸਾਨੂੰ ਦੇਖ ਕੇ ਉੱਡ ਗਏ ਨੇ। ਕੁਝ ਬੈਠੇ ਹੋਏ ਆ। ਇੱਥੋਂ ਦਾ ਵਾਤਾਵਰਨ ਆਪਣੇ ਆਪ ਦੇ ਵਿੱਚ ਇੱਕ ਅਲੱਗ ਜਿਹਾ ਵਾਤਾਵਰਨ ਆ।
ਕਲੌਕ ਘੜੀ।
ਆਹ ਦੇਖੋ, ਬੈਲਾਂ ਲੱਗੀਆਂ ਹੋਈਆਂ। ਕਲੌਕ ਪਤਾ ਨਹੀਂ ਕਦੋਂ ਦਾ ਰੁਕਿਆ ਹੋਇਆ, ਬਟ ਬਣਾਉਣ ਵਾਲੇ ਨੇ ਕਮਾਲ ਕੀਤੀ ਹੋਈ ਹੈ। ਕੁਛ ਬੋਲਣ ਨੂੰ ਦਿਲ ਨਹੀਂ ਕਰ ਰਿਹਾ, ਬਟ ਦੇਖਣ ਨੂੰ ਦਿਲ ਕਰ ਰਿਹਾ। ਬਹੁਤ ਹੀ ਵਧੀਆ ਦ੍ਰਿਸ਼ ਹੈਗਾ, ਬਹੁਤ ਹੀ ਵਧੀਆ, ਬਹੁਤ ਹੀ ਸੁਹਾਵਣਾ। ਨੀਲਾ ਆਸਮਾਨ, ਬੱਦਲ, ਕਿੰਨਾ ਵਧੀਆ ਮੌਸਮ ਆ। ਕਬੂਤਰ ਵੀ ਮਿਲਣਸਾਰ। ਆਹ ਕਲੌਕ ਦੇ ਉੱਤੇ ਘੰਟੀਆਂ ਟੰਗੀਆਂ ਹੋਈਆਂ, ਇਹ ਵੀ ਇੱਕ ਅਲੱਗ ਚੀਜ਼ ਹੈ। ਲਓ ਜੀ, ਇੱਥੋਂ ਸੜਕ ਕ੍ਰਾਸ ਕਰਾਂਗੇ ਤੇ ਸੜਕ ਦੇ ਪਿਛਲੇ ਪਾਸੇ ਜਾਵਾਂਗੇ, ਉੱਧਰ ਜਾ ਕੇ ਵੀਡੀਓ ਨੂੰ ਸਕਿਪ ਕਰਾਂਗੇ। ਮੇਬੀ ਅਜੇ ਰੋਡ 'ਤੇ ਕੋਈ ਨਹੀਂ ਆ ਰਿਹਾ। ਆਉਂਦਾ ਵੀ ਹੁੰਦਾ ਤੇ ਅਸੀਂ ਬੜੇ ਮਜ਼ੇ ਨਾਲ ਇੱਥੋਂ ਨਿਕਲ ਸਕਦੇ ਸੀ। ਟ੍ਰੈਫਿਕ ਆਪਣੇ ਆਪ ਰੁਕ ਜਾਂਦੀ ਹੈ। ਮਾਹੌਲ ਛੁੱਟੀ ਦਾ, ਉਹਦੇ ਕਰਕੇ ਸਾਰਾ ਬੰਦ ਪਿਆ। ਲੋਕੀ ਆਪਣੇ ਆਪਣੇ ਘਰਾਂ ਦੇ ਵਿੱਚ ਆ। ਤਿੰਨ ਚਾਰ ਛੁੱਟੀਆਂ ਸੀਗੀਆਂ। ਐਟਮੋਸਫੇਅਰ ਬਹੁਤ ਵਧੀਆ ਬਣਿਆ ਹੋਇਆ। ਬਿਨਾਂ ਝਿਜਕ ਤੋਂ ਲੋਕੀ ਇਹਨੂੰ ਕ੍ਰਾਸ ਕਰ ਜਾਂਦੇ ਆ ਜ਼ੈਬਰਾ ਲਾਈਨ ਨੂੰ। ਜੇ ਕੋਈ ਗੱਡੀ ਆਵੇ ਤੇ ਆਪਣੇ ਆਪ ਹੀ ਰੁਕ ਜਾਂਦੀ ਹੈ। ਅਸੀਂ ਵੀ ਇੱਕ ਸ਼ੋਰਟਕਟ ਰਸਤਾ ਲੱਭਿਆ ਹੋਇਆ ਆਪਣੇ ਘਰ ਨੂੰ ਜਾਣ ਵਾਸਤੇ। ਇਸ ਬਿਲਡਿੰਗ ਦੇ ਪਿੱਛੋਂ ਦੀ ਨਾਲ ਹੀ ਇੱਕ ਹੋਰ ਗਲੀ ਮਿਲ ਜਾਂਦੀ ਹੈ। ਬੈਕ ਸਾਈਡ 'ਤੇ ਸਾਡਾ ਫਲੈਟ, ਜਿੱਥੇ ਅਸੀਂ ਰਿਹਾਇਸ਼ ਕੀਤੀ ਹੋਈ ਹੈ, ਰੁਕਦੇ ਹਾਂ। ਕੌਂਸਟਾਂਟਾ ਸਿਟੀ ਦਾ ਨਾਂ ਆ।
ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਮਿਲਦੇ ਹਾਂ ਜੀ ਅਗਲੀ ਬਲੌਗ ਦੇ ਵਿੱਚ। ਜੇ ਸਾਡਾ ਬਲੌਗ ਚੰਗਾ ਲੱਗਾ ਤੇ ਇਹਨੂੰ ਪਿਆਰ ਭਰਵਾਂ ਹੁੰਗਾਰਾ ਦਿਓ ਤੇ ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।